ਕਿਵੇਂ ਆ ਬਾਈ ਉਥੋਂ ਤੇ ਆਪੀ ਦੇਖ ਲੈ ਜੀ ਹੁਣ ਤੁਸੀਂ ਵੀਡੀਓ ਦੇਖੀ ਹੋਈ ਹੈ ਜੀ ਨਹੀਂ ਵੀਡੀਓ ਇੱਕ ਵੱਖਰਾ ਵੇਸ਼ਾ ਪਿੰਡ ਦਾ ਨਾ ਪਿੰਡ 'ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਵੀ ਬੰਦਾ ਗਾਲਾਂ ਹੀ ਬਹੁਤ ਕੱਢਦਾ ਲੋਕਾਂ ਨੂੰ ਵੀ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਚ ਆਇਆ ਬਾਈ ਯਾਰ ਮੈਂ ਭੋਲਾ ਭਾਲਾ ਸੀ ਗਲਤੀ ਮੇਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨਦਾ ਹਾਂ ਥੋੜਾ ਜਿਹਾ ਜੀ ਇਹ ਗੱਲ ਉਹ ਮੈਂ ਕਿ ਲਾਈ ਲੱਗਾ ਕੱਬ ਸਾਡੇ ਪਿੰਡ 'ਚ ਇੱਕ ਪੀਰ ਦੀ ਜਗ੍ਹਾ ਕੀ ਉੱਥੇ ਕਮਪ ਆ ਗਿਆ ਸਰ ਖਮਾਉਣ ਆਲਾ ਉਹਦੇ ਨਾਲ ਇੱਥੇ ਰਹਿ ਕਮਾਈ ਆ ਜੀ ਉਹ ਕਹਿੰਦਾ ਹੈਗਾ ਕਿਸੇ ਜਿਹੜਾ ਮੈਨੂੰ ਹੀ ਪਤਾ ਜਿਹੜਾ ਕੋਈ ਹੈਗਾ ਇਹਦੇ ਅੱਜ ਸਾਡੇ ਕੋਲ ਕੋਈ ਅਧਿਕਾਰ ਨਹੀਂ ਤੇਰਾ ਬਾਹਰ ਦਾ ਸੱਤ ਪੰਜਾ ਮਹੀਨਾ ਸ਼ਿਵਾ ਨਹੀਂ ਨਹੀਂ ਤੇ ਨੱਚਣ ਨੂੰ ਕਿਹਨੇ ਕਿਹਾ ਸੀ ਬਾਬਾ ਜੀ ਰਹੇ ਨੇ ਉਹ ਜੀ ਆਂਦੀ ਬਾਪੂ ਜੀ ਐਦਾਂ ਆਂਦੀ ਗੱਲ ਆ ਪਾਦੇ ਆ ਵੀ ਮੰਨ ਲਓ ਅਬਾ ਜਿਹੜੇ ਜਿਗਰਾ ਤੇ ਆ ਹਾਂ ਜੀ ਆਪਾਂ ਨੰਦਨ ਦਿਨ ਦਾ ਨਹੀਂ ਕਰ ਸਕਦੇ ਨਹੀਂ ਕਰਦੇ ਆਪਣੇ ਮਨ ਚ ਪ੍ਰੇਮ ਆ ਸਾਰੇ ਧਰਮਾਂ ਦਾ ਸਹੀ ਆ ਬੋਲੀ ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਠੀਕ ਹੈ ਨਗਰ ਕੀਰਤਨ ਤਾਂ ਸਾਰੇ Hindu ਪ੍ਰਵਾਹ ਰਹਿੰਦੇ ਜਗਰਾਤਾਂ ਤੇ ਆਪਾਂ ਜਾਵੜੇ ਥੋੜੇ ਆਏ ਦਰਸ਼ਨ ਦੇ ਲੈ ਕਰਿਆਏ ਕੋਈ ਚੱਕਰ ਸੱਤ ਬਦਰ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਘੱਟ ਤੋਂ ਹੈਨਾ ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਆ ਇਹ ਜੀ ਨਿਆਣੀ ਮਾਤਰ ਲਓ ਜੈਨ ਨੂੰ ਅਕਲ ਥੋੜੀ ਜਿਹੀ ਘੱਟ ਆ ਹਾਂਜੀ ਹਾਂਜੀ ਕੋਈ ਐਸੀ ਸ਼ਰਾਤ ਜੂਗੇ ਬੰਦੇ ਕੋਈ ਇਹ ਨਹੀਂ ਕਦੇ ਕਰੀ ਪਰ ਤੁਹਾਨੂੰ ਨਹੀਂ ਪਤਾ ਬੋਲੇ ਕਿੱਥੋਂ ਆ ਗਈ ਇਹ ਇਹੋ ਜਿਹੇ ਦਿਮਾਗ ਥੋੜਾ ਜਿਹਾ ਦਾ ਫਿਰ ਹੈਗਾ ਬਾਣਾ ਕਿਸੇ ਦਾ ਬਾਬਾ ਜੀ ਬਾਣਾ ਕਰੇ ਆਪਾਂ ਕਿੱਲੇ ਬਾਬਾ ਜੀ ਬਾਣੇ ਮੇਰੇ ਕੋਲੇ ਹੈਗੇ ਆ ਚਾਰ ਪੰਜ ਜਿੰਨੇ ਹੈਗੇ ਕੋਈ ਗੱਲ ਨਹੀਂ ਜਿੰਨੇ ਹੈਗੇ ਮੈਂ ਸਾਰੇ ਦੇ ਦੂੰਗਾ ਤੁਸੀਂ ਨਾ ਐ ਕਰਿਓ ਜੀ ਹਾਂਜੀ ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ ਬਾਣਾ ਲਵਾਉਣ ਦਾ ਠੀਕ ਹੈ ਜੀ ਗ੍ਰਾਂਤੀ ਸਿੰਘ ਦਾ ਬੋਲਚਾਲ ਹੈਗੀ ਆਪਣੀ ਪੀੜ੍ਹੀ ਦਾ ਬਾਤ ਹੈ ਆਪਣੇ ਆਪ ਉਹ ਸਰਕ ਕਮੇਟੀ ਜੀਆਂ ਵਿੱਚ ਦਾ ਸਾਰੇ ਉਤਰ ਸਾਰੇ ਬੰਦੇ ਪਿੰਡ ਪੱਦਰ ਤੇ ਹੀ ਇਸ ਗੱਲ ਨੂੰ ਆਪਾਂ ਰੱਖੀਏ ਠੀਕ ਹੈ ਜੀ ਹੈ ਤਾਂ ਚਲੋ ਮਤ ਥੋੜੀ ਹਾਂ ਜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਬਸ ਹਾਂ ਜੀ ਹੈ ਨਾ ਤੇ ਹੈ ਇਹ ਆਪਣਾ ਹੀ ਹਾਂ ਜੀ ਤੁਸੀਂ ਸਿੰਘਾਂ ਐ ਕਰੋ ਜਦੋਂ ਕੋਈ ਮਲਾਜ਼ਮ ਗਲਤੀ ਕਰਦਾ ਨਾ ਹਾਂਜੀ ਉਹਦੀ ਫਰਦੀ ਲਵਾ ਲੈਂਦੇ ਆ ਸੱਤ ਬਚਨਾਂ ਵਿੱਚ ਫਿਰ ਉਹਨੂੰ ਵੱਡੇ ਆਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਆਰਾ ਸਹੀ ਹੋ ਗਿਆ ਤੇ ਉਹਨੂੰ ਵਾਰਦੀ ਦੇ ਦਿੱਤੀ ਜਾਂਦੀ ਸੱਤ ਬਚਨਾਂ ਵਿੱਚ ਸਹੀ ਪਰ ਬਾਬਾ ਜੀ ਇੱਕ ਬੇਨਤੀ ਆ ਬਾਣਾ ਤੁਸੀਂ ਜੇ ਲਾਹਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਲਾਹਣੂ ਮੇਰੇ ਪਿਓ ਤੋਂ ਖੁੱਦ ਮੈਂ ਮੁੱਖ ਮੋੜ ਨੂੰ ਮੇਰਾ ਜੀਵਨ ਕਰਦਾ ਨਹੀਂ ਨਹੀਂ ਤਰੀਕੇ ਨਾਲ ਵੇਖੋ ਮੁੱਖ ਮੋੜ ਵੀ ਬਾਣਾ ਤਾਂ ਹੁਣ ਵੀ ਲਾਇਆ ਵੀ ਅਗਰ ਮੁੱਖ ਮੋੜ ਗਿਆ ਨਹੀਂ ਉਹ ਮੈਂ ਤਾਂ ਨਹੀਂ ਪਪਾ ਜੀ ਹਾਂ ਦੇਖ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਵਾਉਣੇ ਨੇ ਇਹ ਲਈ ਬੈਠਾ ਲਾਣ ਬਪਾ ਜੀ ਹੋਮੇ ਦਾ ਸੁਣ ਲੈ ਦਿਲੋਂ ਨਹੀਂ ਲਾਇਆ ਆਪਾਂ ਚਲੋ ਪਾਈਆਂ ਨਹੀਂ ਬਦਰ ਚਲੋ ਪਾਈ ਰੱਖ ਦੇਣ ਵਾਲਾ ਨਹੀਂ ਲਵਾਉਂਦਾ ਕੋਈ ਕੱਪੜੇ ਤਾਂ ਲਾ ਦੇ ਨਾ ਹੋਮੇ ਤਾਂ ਠੀਕ ਆ ਲਾ ਦੇ ਨਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੇ ਆ ਠੀਕ ਹੈ ਪ੍ਰਧਾਨ ਜੀ ਨੂੰ ਕਹਦਾਂਗੇ ਪ੍ਰਧਾਨ ਜੀ ਜੇ ਤੁਸੀਂ ਇਹ ਤੁਹਾਡੀ ਪੈਂਟ ਦੀ ਜ਼ਿੰਮੇਵਾਰੀ ਆ ਇਹ ਆਪਾਂ ਵੱਡੇ ਪੱਦਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨੂੰ ਦੁਖੀ ਨਹੀਂ ਕਰ ਸਕਦੇ ਹਨਾ ਆ ਸ੍ਰੀ ਸਾਹਿਬ ਆ ਛੋਟੀ ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸ਼ਰਟ ਕੁਰਤਾ ਪਿਆ ਮੈਂ ਇਹਨੂੰ ਥੱਲੇ ਹੀ ਪਾ ਹਾਂਜੀ ਸਰਬੰਦਾ ਤੁਸੀਂ ਕਹਤੇ ਵੀ ਤੇ ਤਾਂ ਗਾਦੀ ਹੁੰਦੀ ਆ ਧਰਮ ਦਾ ਬਟਿਆ ਰਹੂਗਾ ਅਸੀਂ ਦਾ ਰੱਖੂਗਾ ਨਾ ਪਿੰਡੋ ਤੇਰੇ ਉਹ ਅਸੀਂ 1 ਮਹੀਨੇ ਬਾਅਦ ਰਿਪੋਰਟ ਲਾਉਂਗੇ ਫੇਰ ਅਸੀਂ ਜਿੰਨੇ ਤੂੰ ਪ੍ਰਾਰਾਣੇ ਬਣਾਏ ਦਿੱਤੇ ਤੈਨੂੰ ਲਵੇਂ ਦੇ ਕੇ ਜਾਵਾਂਗੇ। ਕਿਰਪਾ। ਕੋ ਵੱਡੀ ਕਿਰਪਾਣ ਕੋਈ ਵੀ ਕਿਰਪਾਣ ਤੋਂ ਨਹੀਂ। ਜੇ ਤੇਰੇ ਤੋਂ ਗੱਲ ਹੀ ਹੁੰਦੀ ਆ ਤੇ ਧਰਮ ਬੁਗੜਾ ਹੋਣਾ। ਤੈਨੂੰ ਕੀ ਹੋ ਰਿਹਾ ਨਾ? ਜੇ ਤੇਰਾ ਅਵਰਕ ਨਾ ਛਕਿਆ ਹੁੰਦਾ ਤੇਰੇ ਹੱਥੇ ਕਿਰਪਾਨ ਨਾ ਹੁੰਦੀ ਫੇਰ ਤੇਰੀ ਕੀ ਹੁੰਦੀ। ਉਹ ਮੈਂ ਤਾਂ ਠੀਕ ਆ ਬਾਬਾ ਜੀ। ਬਹੁਤ ਸਹੀ ਆ ਬਾਬਾ ਜੀ। ਸੱਚਾ ਹੁੰਦਾ। ਤੁਸੀਂ ਹੁਣ ਇਹਨਾਂ ਨੂੰ ਬਜ਼ੁਰਗਾਂ ਦਾ ਬਚਨ ਕਰੋ। ਵੀ ਘਰੇ ਪਏ ਕੋਈ ਸ਼ਸਤਰ। ਦੱਬੀ ਬਣਾ ਲਾ ਤੇਰੇ ਬਾਣੀ। ਉਹਨਾਂ ਜਰ ਗਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਣੀ ਜ਼ਿੰਦਗੀ ਚ ਸੁਧਾਰ ਨਹੀਂ ਕਰ ਲੈਂਦਾ। ਪਾਪਾ ਜੀ ਦੇਖੋ ਇੱਕ ਬੇਨਤੀ ਆ। ਹਾਂ। ਪੈਸੇ ਲੱਗੇ ਪਰ ਪਾਪਾ ਜੀ। ਹੂੰ। ਠੀਕੋ। ਹਾਂ। ਜਾਣੇ ਮੈਂ ਬਾਣਾ ਪਾਵੂਗਾ ਜਰੂਰ। ਪਰ ਮੈਂ ਮੁੜ ਕੇ ਚਾਹੇ ਮੇਰੇ 170 ਤੁਸੀਂ ਆਪ ਲਾ ਕੇ ਜਾਇਓ। ਪਰ ਮੈਂ ਬਾਣਾ ਲਾਉਣਾ ਚਾਹੁੰਦਾ ਨਹੀਂ ਬਾਣਾ ਮੈਂ ਪਾਉਂਗਾ ਬਾਣਾ ਪਾ ਕੇ ਨਹੀਂ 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 ਆਏ ਜੇ ਤੈਨੂੰ ਪੱਕੇ ਤੌਰ ਤੇ ਲਗਾ ਬਾਬਾ ਵੀ ਉਹਨਾਂ ਦਾ ਤਿੰਨ ਮਹੀਨੇ ਦਾ ਤੈਨੂੰ ਟਾਈਮ ਦੱਦਿਆ ਤੈਨੂੰ ਤੇਰੀ ਤੇ ਨਾਲ ਕੋਈ ਗੱਲ ਨਹੀਂ ਨਹੀਂ ਗਰਮ ਹੋ ਗਈ ਨਹੀਂ ਨਹੀਂ ਦੇਖੋ ਤੁਸੀਂ ਸਿਆਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸਾਬਾ ਮਤਲਬ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ ਇਹ ਜੁਰਮਾਨਾ ਨਹੀਂ ਹੁੰਦਾ ਦੰਡ ਨਹੀਂ ਹੁੰਦਾ ਇਹਦੇ 'ਚ ਹੁੰਦੀ ਆ ਤਨਖਾਹ ਠੀਕ ਆ ਮੇਰੇ ਨਾਲ ਸੰਧਾਨਾਂ ਤੋਂ ਬਾੜਾ ਨਾ ਵੀ ਪਾਣੇ ਮਾਜਿਆ ਜੂਠੇ ਜੰਦਾ ਲੱਗੀ ਸੀ ਉਹਨਾਂ ਨੂੰ ਬਾੜਾ ਇੱਕ ਦਾ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾੜਸ ਪਾਸ ਅਸੀਂ ਲਾ ਕੇ ਲੈ ਗਏ ਵੀ ਜਾ ਭੱਜ ਜਾਈ ਉਹ ਹੁੰਦਾ ਬਾਣਾ ਲਗਾਉਣਾ ਤੇ ਸ਼ਹਿਰਾ ਤਾਂ ਨਹੀਂ ਲਮਾਇਆ ਤੇਰਾ ਸਾਉਂਦ ਗਿਆ ਤੇ ਕਾਰ ਬੱਡੇ ਤੈਨੂੰ ਕੋ ਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲਾ ਹਾਂਜੀ ਤੇ ਕੇ ਵੀ ਬਾਬਾ ਜੀ ਦੇਖੋ ਕੋਈ ਗੱਲ ਠੀਕ ਆ ਕਹੀ ਆ ਵੀ ਪੰਜ ਕਰਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮੈਂ ਲੋਕ ਇਹ ਗੁਰੂ ਘਰ ਬਣੀ ਮੇ ਰਖਾਉਣੀ ਚਾਹੀਦੀ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾ ਦੇ ਹੱਥੀ ਲਗਾਉਂ ਆਧੀ ਮੰਗਦਾ ਤੇਰੀ ਮਾੜ ਪਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬੈਠ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਿਹਾ ਨਹੀਂ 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 ਬਾਬਾ ਜੀ ਚਪੇੜਾ ਚਾਹੇ ਲਾਓ ਲਾਓ ਫਿਰ ਫਿਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ ਉੱਥੇ ਤੂੰ ਸ਼ਰਤਾਂ ਰੱਖੀ ਜਾਂਦਾ ਬਾਬਾ ਜੀ ਸ਼ਰਤਾਂ ਪਿੱਛੇ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਟੋਟਾ ਕੇ ਸਾਡਾ ਬਾਬਾ ਜੀ ਸਾਰਿਆਂ ਦਾ ਸੰਜਣਾ ਸਾਰਿਆਂ ਦਾ ਸੰਜਣਾ ਫਿਰ ਉਹਨੂੰ ਕਿਉਂ ਕਹਿ ਰਹੇ ਆਂ ਮੈਂ ਗੁਰੂਤਾ ਹੀ ਨਹੀਂ ਰੱਖਣੀ ਬਾਬਾ ਜੀ ਦੇਖੋ ਪਰ ਯਾਨੀ ਉੱਥੋਂ ਸ਼ਾਸਤਰ ਬੋਲ ਹੋ ਗਏ ਮੈਨੂੰ ਪਤਾ ਨਹੀਂ ਮੇਰੀ ਗੱਲ ਸੁਣ ਕਾਪੀ ਦੇ ਤੈਨੂੰ ਲੈ ਕੇ ਦੇ ਦਿੰਨੇ ਤੇਰੀ ਕਿੰਨੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾ ਦੇ ਪੈਸੇ ਲੈ ਲੈ ਤੇਰੇ ਤੋਂ ਉਹਦਾ ਜਾਂ ਨੇ ਤੂੰ ਮੱਲ ਪਾਉਣਾ ਨਹੀਂ ਨਹੀਂ ਪਾਪਾ ਨਹੀਂ ਫੇਰ ਤੂੰ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਮੈਂ ਨਹੀਂ ਕਰਦਾ ਤੂੰ ਇਸ ਗੱਲ ਦਾ ਸਹਿਮ ਹੋ ਕੇ ਨਹੀਂ ਤੂੰ ਦੱਸ ਬਾਬਾ ਜੀ ਸਹਿਮ ਤਾਂ ਜ਼ਰੂਰ ਆ ਫੇਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਨੇ ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰੇ ਹੀ ਦੇ ਦੇ ਜਿੱਦੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਡਬੰਗਾ ਦੇ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲ ਗੂ ਚੋਰੇ ਵੀ ਦੇ ਜੂਵੇਂ ਹਮੇਂ ਕਹੀਏ ਤੇਰੀ ਮਾਂ ਤੋਂ ਪਿਤਾ ਤੋਂ ਅੜਪਾ ਤੇ ਅੜਪ ਰਹਿਣ ਅੜਪ ਸੀ ਉਹਨਾਂ ਤੋਂ ਕੀ ਲੈਣਾ ਉਹ ਵੀ ਗੱਲ ਛੋਟੀ 7 ਵਜਨਾਂ ਬਪਾ ਇਹ ਦੇਖੋ ਦੇਖੋ ਮੈਂ ਤੁਹਾਨੂੰ ਦੱਸਦਾ ਇਹਦਾ ਅਮਰਤਨਾਸ਼ ਕਿਹਾ ਹੁੰਦਾ ਜੇ ਤੂੰ ਟੱਪੀ ਜਾਵੇਂ ਕੇ ਆਈਆਂ ਲੋਕੀ ਕਰ ਗਿਆ ਆਪਣਾ ਉਹ ਵੀ ਸ਼ਮਨਾ ਸਹੀ ਸੀ ਕੋਈ ਉਹ ਉਤੋਂ ਤੂੰ ਗਲਤੀ ਕਰਤੀ ਬਰਾ ਬਾਣੇ ਨੂੰ ਕਰਤਾ ਤੇ ਤੂੰ ਸ਼ਰਤਾਂ ਰੱਖੀ ਜਾਂਦਾ ਸਾਡੇ ਮੂਰੇ ਵੀ ਸਾਡੀ ਮਾਂ ਬਦਨ ਉਹ ਹੈਗੀ ਆ ਥੋੜੀ ਅੜਬ ਸੁਭਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਉਹ ਮੈਂ ਤਾਂ ਨਹੀਂ ਬਾਬਾ ਮੈਂ ਕਹਿੰਦਾ ਵੀ ਮਨੋਜ ਵੀ ਆਏਗਾ ਤਾਂ ਤੁਹਾਨੂੰ ਕਹਿ ਕੇ ਚਲੂਗਾ ਵੀ ਆਏ ਤਾਂ ਨਹੀਂ ਹੈਗਾ ਬਾਬਾ ਨਹੀਂ ਇਹਨੂੰ ਕੋਈ ਨਹੀਂ ਇਹਨੂੰ ਕਹ ਤੈਨੂੰ ਪਹਿਲਾਂ ਕਹਿ ਤੂੰ ਸਾਡਾ ਭਰਾ ਮਾਰ ਤਾਂ ਥੋੜੀ ਜਿਹਾ ਸਾਡੀ ਵੀ ਬਹੁਤ ਹੀ ਨਹੀਂ ਪਰ ਤੇ ਵੀ ਥੋੜੀ ਜਿਹੀ ਘੱਟ ਜਿਆਦੇ ਆ ਵੀ ਤੂੰ ਸਗਦੀ ਇਸ ਚੀਜ਼ ਨੂੰ ਮੰਨ ਵੀ ਗਲਤੀ ਹੋ ਗਈ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਵਾਂਗੇ ਆਪ ਕਰੋ ਕੋਈ ਗੱਲ ਨਹੀਂ ਮਾਂ ਧੀ ਆ ਬਾਈ ਦੇ ਕੋ ਨਾਤਾ ਸੀ ਤੈਨੂੰ سزا ਦੇਣਾ ਐ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਤੇ ਸਾਡੇ ਲਈ ਬਗਾਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਉਹ ਪੜਦਾ ਕਰ ਲੈ ਜਿਹੜਾ ਬਾਲਾ ਤੇ ਸ਼ਸਤਰ ਹੈਗੇ ਆ ਗੁਰੂ ਘਰੇ ਦੇ ਦੇ ਤੇਰੇ ਲਿਭਾਉਣੇ ਨੇ ਸ਼ਸਤਰਾਂ ਛੋਟੇ ਕਰ ਲੈ ਹ ਲੈ ਇਹਨੂੰ ਪਾਉਣਾ ਥੱਲੇ ਦੀ ਕਦੇ ਵੀ ਕਿਰਪਾਨ ਉੱਤੋਂ ਵੀ ਨਹੀਂ ਪਾਉਣੀ ਜਿੰਨਾ ਚਿਰ ਜਿੰਦਗੀ ਚ ਸੁਧਾਰ ਨਹੀਂ ਕਰ ਲੈਂਦਾ ਠੀਕ ਆ ਤੇ ਬਾਣੀ ਸੇਖੜ ਲੱਗ ਜਾ ਕਿ ਤੂੰ ਐ ਉਹ ਕੁਮੜਾ ਮੋਟਾ ਬੀ ਦਰਵਾਜ਼ਾ ਖੋਲਿਓ। ਇਹ ਕਾ ਆਹ ਸ਼ਾਸਤਰ ਤੇ ਬਾਸਤਰ। ਸ਼ਿਗਰਾਤੀ ਸਿੰਘ ਤੁਹਾਡੇ ਪਿੰਡ ਦਾ ਉਹ ਕਹੇ ਵੀ ਮੇਰੇ ਤੋਂ ਗੱਲ ਹੀ ਹੋਗੀ ਜਦੋਂ ਮੈਂ ਸੁਧਰ ਗਏ ਮੈਨੂੰ ਦੇ ਦੇ। ਆਹ ਬੇਰਤੀ ਮੇਰੀ। ਕੋਈ ਖਾਲਸਾ ਕਹਿੰਦੀ ਕਿ ਜਦੋਂ ਮੈਂ ਜਦੋਂ ਸੁਧਰ ਗਏ ਉਦੋਂ ਸ਼ਾਸਤਰ ਆਪਾਂ ਨੂੰ ਤਵਾਸੀ ਹੋ ਜੀ। ਠੀਕ ਹੈ ਜੀ। ਜਦੋਂ ਬੱਚਾ ਸਿਆਣਾ ਹੋ ਗਿਆ ਉਦੋਂ ਦੇ ਦਿਓ ਹੈ ਆਪਣਾ ਹੀ ਆ। ਗੱਲ ਹੀ ਹੋ ਗਈ। ਤੇ ਸੇਵਾ ਕਰਨ ਗਿਆ ਕਹਿੰਦਾ ਗੁਰੂ ਘਰੇ। ਜ਼ਰੂਰ ਬਾਬਾ ਜੀ। ਇਹ ਅਧਿਕਾਰੀ ਮਿਲ ਆ ਕੇ ਚੱਲੇ ਤੁਹਾਡੇ ਗੁਰੂ ਘਰ ਹੀ ਪਿਆ ਸੱਤ ਸੱਜਣਾ ਉਧਰ ਆ ਕੇ ਵੀ ਸੱਤ ਜੀ ਤੇ ਜਦੋਂ ਮਾਰ ਕੀ ਲੈ ਰਹੇ ਹੋ ਜੀ ਕੁਝ ਕਰਨੀ ਹੈ ਕੋਈ ਨਹੀਂ ਕੋਈ ਖਿਆਲ ਰੱਖੀ ਸਿਆਣਾ ਬਣ ਕੇ ਰਹੀਂ ਸੱਤ ਸੱਜਣਾ ਜੀ ਪਰ ਬਾਬਾ ਜੀ ਰੁਕ ਜਾ ਹਾਂ ਜੀ ਸੱਜਣਾ ਬਰਦਾਸ਼ਤ ਨਾ ਉਹ ਤਾਂ ਪੀਰੋਂ ਤੁਸੀਂ ਬੈਠੂ ਤਾਂ ਸੀ ਕੋਈ ਨਹੀਂ ਇੱਥੇ ਸੱਤ ਜੀ ਬੈਠੇ ਪਰ ਆਣਾ ਨਹੀਂ ਉਹ ਤੁਹਾਡਾ ਜਾਣਾ ਨਹੀਂ ਸਹੀ ਗੱਲ ਹੈ ਹਾਂ ਜੀ ਹਾਂ ਜੀ ਜਿਹੜਾ ਤੁਹਾਨੂੰ ਮੋਟਰਸਾਈਕਲ ਤੇ ਬੈਠਾ ਕੌਣ ਨੇ ਕਿਹਾ 50 ਲਾ ਮੋਟਰਸਾਈਕਲ ਨਾ ਸੋ ਸਾਸਟਰ ਗੋਲ ਕਰਨੀ ਥੋਡੇ ਕੋਲ ਕਿਤਾ ਹੈ ਯਾਰ ਅੱਪ ਬੱਚਾ ਕਿਹਨੂੰ ਪਤਾ ਨਹੀਂ ਲੱਗਦਾ ਇਹ ਚਲੋ ਕੋਈ ਨਾ ਗੈਨਿਕ ਤੁਸੀਂ ਵੇਖ ਲਾ ਹਨ ਤੁਸੀਂ ਵੀ ਤੁਸੀ ਬਾਬੂ ਕੋਈ ਬਲਾਸ ਚਾਹ ਲਾ ਹੈ ਜੀ ਇਹਦਾ ਜਿਹੜਾ ਪਰਿਵਾਰ ਨੇ ਜੀ ਕੋਈ ਮਾ ਮੈਂ ਨਾ ਬੜਾ ਵੜਾ ਟੋਕ ਕੱਢ ਲੈਣਾ ਬਹੁਤ ਸ਼ਿਕਾਇਤਾਂ ਪੈਂਡ ਬੁੱਧਰ ਦੇ ਬਾਰਵਾਦ ਕੱਲਾ ਧਾਰ ਬਾਰਵਾਦ ਦਾ ਨਾਂ ਬਾਦ उहो तव्हां पेंड थी वीह ज़िमेवार जी धनवाद जी थो